ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। punjab congress ਦੇ ਵਿੱਚ ਵੱਡੀ ਹਲਚਲ ਹੋਈ ਹੈ। ਜੀ ਹਾਂ, ਬੀਤੇ ਦਿਨਾਂ navjot ਸਿੰਘ sidhu ਅਤੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਵਿਚਕਾਰ ਚੱਲੀ ਹਲਾ ਤੋਂ ਬਾਅਦ ਹੁਣ congress ਦੀ ਹਾਈਕਮਾਨ ਨੇ meeting ਸੱਦ ਲਈ ਹੈ। congress ਦੀ ਹਾਈਕਮਾਨ ਦੇ ਕੋਲ delhi ਦੇ ਵਿੱਚ ਬੈਠਕ ਚੱਲ ਰਹੀ ਹੈ। ਇਸ ਬੈਠਕ ਦੇ ਵਿੱਚ navjot ਸਿੰਘ sidhu ਵੀ ਪਹੁੰਚੇ ਨੇ, ਇਸ ਦੇ ਵਿੱਚ ਰਾਜਾ ਵੜਿੰਗ ਵੀ ਨੇ। ਚਰਚਾਵਾਂ ਨੇ ਕਿ ਇਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਅਤੇ punjab ਦੀ ਹੋਰ ਸੀਨੀਅਰ ਲੀਡਰਸ਼ਿਪ ਨੂੰ ਵੀ ਸੱਦ ਲਿਆ ਗਿਆ। punjab ਦੇ ਨਵੇਂ ਪ੍ਰਭਾਰੀ ਯਾਦਵ ਹੋਣਾਂ ਨੂੰ ਲਾਇਆ ਗਿਆ, ਉਹ ਵੀ ਇਸ meeting ਦਾ ਹਿੱਸਾ ਰਹਿਣਗੇ। ਜੋ ਹੁਣ ਤੱਕ ਸਾਡੇ ਸੂਤਰਾਂ ਦੇ ਮੁਤਾਬਕ ਸਾਡੇ ਤੱਕ ਖਬਰ ਹੈ ਕਿ ਇਸ meeting ਦੇ ਵਿੱਚ ਇੱਕ ਪਾਸੇ ਜਿੱਥੇ ਚਰਚਾ punjab ਦੇ ਵਿੱਚ aam aadmi party ਦੇ ਨਾਲ ਗੱਠਜੋੜ ਨੂੰ ਲੈ ਕੇ ਹੋਣੀ ਹੈ, ਉਧਰ ਦੂਜੇ ਪਾਸੇ ਚਰਚਾ punjab ਦੇ ਵਿੱਚ sidhu versus punjab Congress ਜੋ ਚੱਲ ਰਿਹਾ ਹੈ ਉਸ ਦੇ ਉੱਤੇ ਵੀ ਚਰਚਾ ਕੀਤੀ ਜਾਣੀ ਹੈ। ਚਰਚਾ navjot ਸਿੰਘ sidhu ਦੇ ਉੱਤੇ ਕਾਰਵਾਈ ਨੂੰ ਲੈ ਕੇ ਵੀ ਹੋਏਗੀ ਕਿ ਕੀ navjot ਸਿੰਘ sidhu ਹੁਣ ਤੱਕ ਜੋ ਬਿਆਨਬਾਜ਼ੀ ਕਰ ਗਏ, navjot ਸਿੰਘ sidhu ਨੇ ਜੋ ਮਹਿਰਾਜ ਦੇ ਵਿੱਚ ਰੈਲੀ ਕੀਤੀ, ਕਿ ਉਹ ਪਾਰਟੀ ਦੇ ਖਿਲਾਫ ਐਂਟੀ ਜੋ ਐਕਟੀਵਿਟੀ ਸੀ ਪਾਰਟੀ ਦੇ ਖਿਲਾਫ navjot ਸਿੰਘ sidhu ਵੱਲੋਂ ਕੀਤੀ ਗਈ ਸੀ ਜਾਂ ਉਹ ਪਾਰਟੀ ਦੇ ਪੱਖ ਦੇ ਵਿੱਚ ਕੀਤੀ ਗਈ ਸੀ, ਇਸ ਦੇ ਉੱਤੇ ਚਰਚਾ ਲਗਾਤਾਰ ਅੱਜ ਹੋ ਰਹੀ ਹੈ। ਦੱਸ ਦਈਏ ਕਿ ਇਸ meeting ਦੇ ਵਿੱਚ navjot ਸਿੰਘ sidhu ਦੇ ਪਹੁੰਚਣ ਤੋਂ ਪਹਿਲਾਂ ਜੋ ਰਾਜਾ ਵੜਿੰਗ ਦਾ ਬਿਆਨ ਆਉਂਦਾ ਹੈ, ਰਾਜਾ ਵੜਿੰਗ ਦਾ ਬਿਆਨ ਬਹੁਤ ਭੂਮਿਕਾ ਰਖਾਉਂਦਾ ਹੈ, ਕਿਉਂਕਿ ਰਾਜਾ ਵੜਿੰਗ punjab congress ਦੇ ਪ੍ਰਧਾਨ ਨੇ। ਪੀਪੀਸੀਸੀ ਦੇ ਪ੍ਰਧਾਨ ਹੋਣ ਦੇ ਨਾਤੇ ਰਾਜਾ ਵੜਿੰਗ ਦਾ ਜੋ ਬਿਆਨ ਹੈ ਉਸ ਦੇ ਉੱਤੇ ਵੀ ਚਰਚਾ ਬਹੁਤ ਅਹਿਮ ਹੋ ਰਹੀ ਹੈ। ਸਾਡੇ ਨਾਲ ਸੀਨੀਅਰ ਪੱਤਰਕਾਰ surinder dalla ਫੋਨ ਲਾਈਨ ਦੇ ਉੱਤੇ ਮੌਜੂਦ ਨੇ। dalla ਸਾਹਿਬ, punjab Congress ਦੀ meeting delhi ਦੇ ਵਿੱਚ ਹਾਈਕਮਾਂਡ ਦੇ ਨਾਲ ਚੱਲ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਚਰਚਾ punjab ਦੇ ਕਈ ਅਹਿਮ ਮਸਲਿਆਂ ਤੇ ਹੈ। ਖਾਸ ਤੌਰ ਦੇ ਉੱਤੇ ਅੱਜ ਦੀ meeting ਦੇ ਵਿੱਚ navjot ਸਿੰਘ sidhu ਹੋਣਾਂ ਦਾ ਹੋਣਾ, ਬਹੁਤ ਵੱਡੇ ਸਵਾਲ ਉੱਠ ਰਹੇ ਨੇ ਕਿ ਆਖਰਕਾਰ ਕਿਤੇ ਅਨੁਸ਼ਾਸਨੀ ਕਾਰਵਾਈ ਦੇ ਵੱਲ ਤਾਂ ਨਹੀਂ ਕੋਈ ਵਧਿਆ ਜਾ ਰਿਹਾ?
ਨਹੀਂ ਨਹੀਂ, ਬਿਲਕੁਲ ਨਹੀਂ ਗਗਨਦੀਪ ਜੀ। navjot ਸਿੰਘ sidhu ਪੂਰੇ ਅਨੁਸ਼ਾਸਨ ਵਾਲੇ ਲੀਡਰ ਨੇ ਔਰ ਕਿਸੇ ਤਰ੍ਹਾਂ ਦਾ ਵੀ ਇਸ ਤਰ੍ਹਾਂ ਦਾ ਵਿਚਾਰ ਹਾਈ ਕਮਾਂਡ ਦਾ ਨਹੀਂ ਹੈ। navjot ਸਿੰਘ sidhu ਨੂੰ ਉਚੇਚੇ ਤੌਰ ਤੇ ਹਾਈ ਕਮਾਂਡ ਵੱਲੋਂ ਸੱਦਿਆ ਗਿਆ ਸਲਾਹ ਮਸ਼ਵਰਾ ਕਰਨ ਲਈ, ਕਿਉਂਕਿ ਸਿਰਫ navjot ਸਿੰਘ sidhu ਨੂੰ ਨਹੀਂ, ਹੋਰ ਵੀ congress ਪਾਰਟੀ ਦੇ ਜਿਹੜੇ punjab ਨਾਲ ਸੰਬੰਧਿਤ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੂੰ ਵੀ delhi ਦੇ ਵਿੱਚ ਬੁਲਾਇਆ ਗਿਆ। ਔਰ congress ਦੀ ਹਾਈ ਕਮਾਂਡ ਬਹੁਤ ਗੰਭੀਰਤਾ ਦੇ ਨਾਲ ਵਿਚਾਰ ਕਰ ਰਹੀ ਹੈ ਕਿ punjab ਦੇ ਵਿੱਚ india ਗਠਬੰਧਨ ਦੇ ਤਹਿਤ aam aadmi ਪਾਰਟੀ ਦੇ ਨਾਲ ਗਠਬੰਧਨ ਕਿਸ ਸ਼ਕਲੋ ਸੂਰਤ ਦੇ ਵਿੱਚ ਹੋਏਗਾ। ਹਾਲਾਂਕਿ punjab ਦੇ ਵਿੱਚ ਕਈ congress ਦੇ ਅਜਿਹੇ ਲੀਡਰ ਨੇ ਗਗਨਦੀਪ ਜੀ, ਜਿਹੜੇ ਹਾਈ ਕਮਾਂਡ ਵਿਰੋਧੀ ਬਿਆਨ ਦੇ ਰਹੇ ਸੀ ਲਗਾਤਾਰ। ਕਈ ਲੀਡਰ ਸੀ congress ਦੇ ਜਿਹੜੇ ਕਹਿ ਰਹੇ ਸੀ ਕਿ ਜੋ ਮਰਜ਼ੀ ਹੋ ਜੇ, ਅਸੀਂ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ। ਕਈ ਲੀਡਰ ਸੀ ਜਿਹੜੇ ਆਮ ਲੋਕਾਂ ਨੂੰ ਰੈਲੀਆਂ ਧਰਨਿਆਂ ਦੇ ਵਿੱਚ ਇਹ ਕਹਿ ਰਹੇ ਸੀ ਕਿ ਅਸੀਂ aam aadmi ਪਾਰਟੀ ਨਾਲ ਚੋਣਾਂ ਮਿਲ ਕੇ ਨਹੀਂ ਲੜਨੀਆਂ। ਪਰ congress ਪਾਰਟੀ ਜਿਹੜੀ ਹੈ ਉਹ 50 ਲੋਕ ਸਭਾ ਔਰ 30 ਦੇ ਕਰੀਬ ਰਾਜ ਸਭਾ ਮੈਂਬਰਾਂ ਦੇ ਨਾਲ india ਗਠਬੰਧਨ ਦੀ ਸਭ ਤੋਂ ਵੱਡੀ ਪਾਰਟੀ ਹੈ। ਔਰ ਸਾਰੀ ਵਿਰੋਧੀ ਧਿਰਾਂ ਨੇ ਲਗਭਗ, ਅਰਵਿੰਦ kejariwal ਉਹਨਾਂ ਨੇ, ਮਮਤਾ ਬੈਨਰਜੀ ਜੀ ਨੇ, ਉਹਨਾਂ ਨੇ ਤਾਂ ਪ੍ਰਸਤਾਵ ਵੀ ਦਿੱਤਾ ਕਿ ਮੱਲਿਕਾਰਜੁਨ ਖੜਗੇ ਜੀ ਜਿਹੜੇ ਇੰਡੀਅਨ ਨੈਸ਼ਨਲ congress ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੂੰ ਪੀਐਮ ਦਾ ਫੇਸ ਬਣਾਇਆ ਜਾਵੇ। ਸੋ ਜਦੋਂ ਦੂਜੀਆਂ ਪਾਰਟੀਆਂ congress ਦੇ ਪ੍ਰਧਾਨ ਮੰਤਰੀ ਦੇ ਚਿਹਰੇ ਦੇ ਤਹਿਤ ਲੜਨ ਨੂੰ ਤਿਆਰ ਨੇ, ਤੇ ਫਿਰ india ਗਠਬੰਧਨ ਚ congress ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਵੀ ਦੂਸਰੀਆਂ ਪਾਰਟੀਆਂ ਦੀਆਂ ਭਾਵਨਾਵਾਂ ਮੁਤਾਬਕ ਗਠਬੰਧਨ ਕਰਕੇ bjp ਦੇ ਸਾਹਮਣੇ ਸਿਰਫ ਤੇ ਸਿਰਫ ਇੱਕ ਉਮੀਦਵਾਰ ਖੜਾ ਕੀਤਾ ਜਾਵੇ। ਅਗਰ bjp ਦੇ ਉਮੀਦਵਾਰ ਦੇ ਸਾਹਮਣੇ ਇੱਕ ਨਾਲੋਂ ਵੱਧ ਵਿਰੋਧੀ ਧਿਰਾਂ ਦੇ ਉਮੀਦਵਾਰ ਖੜਨਗੇ, ਉਹਦੇ ਨਾਲ ਸਿੱਧੇ ਤੌਰ ਤੇ ਭਾਰਤੀ ਜਨਤਾ ਪਾਰਟੀ ਨੂੰ ਫਾਇਦਾ ਹੋਊਗਾ। ਸੋ congress ਦੀ ਹਾਈ ਕਮਾਂਡ ਇਹ ਸਾਰੇ ਪੁਆਇੰਟਸ, ਸਾਰੇ ਵਿਸ਼ਿਆਂ ਨੂੰ ਧਿਆਨ 'ਚ ਰੱਖਦੇ ਹੋਏ ਇਸ ਗੱਲਬਾਤ ਨੂੰ ਅੱਗੇ ਵਧਾ ਰਹੀ ਹੈ। ਔਰ punjab ਦੀ ਲੀਡਰਸ਼ਿਪ ਦੀ ਦੇਖੋ ਰਾਏ ਲਈ ਜਾਣੀ ਹੈ, ਜਿੱਥੇ ਤੱਕ ਮੈਨੂੰ ਪਤਾ ਹੈ ਕਿ ਰਾਏ ਲਈ ਜਾਣੀ ਹੈ navjot ਸਿੰਘ sidhu ਜੀ ਦੀ, ਰਾਜਾ ਵੜਿੰਗ ਦੀ, ਪ੍ਰਤਾਪ ਸਿੰਘ ਬਾਜਵਾ ਜੀ ਦੀ, ਸੁਖਜਿੰਦਰ ਰੰਧਾਵਾ ਜੀ ਦੀ ਤੇ ਹੋਰ ਪਾਰਟੀ ਦੇ ਲੀਡਰਾਂ ਦੀ।
ਜੀ dalla ਸਾਹਿਬ, ਸਵਾਲ ਮੈਂ ਇਸ ਕਰਕੇ ਕੀਤਾ ਸੀ ਕਿ ਤੇ ਅਨੁਸ਼ਾਸਨਿਕ ਕਾਰਵਾਈ ਦੇ ਵੱਲ ਤਾਂ ਨਹੀਂ ਵਧਿਆ ਜਾ ਰਿਹਾ। ਸਵਾਲ ਇਸ ਕਰਕੇ ਸੀ ਕਿ ਰਾਜਾ ਵੜਿੰਗ ਜੋ ਜਾਣ ਤੋਂ ਪਹਿਲਾਂ ਬਿਆਨ ਦੇ ਕੇ ਗਏ, ਉਹ ਬਿਆਨ ਬਹੁਤ ਅਹਿਮ ਰਿਹਾ, ਕਿਉਂਕਿ ਉਸ ਦੇ ਵਿੱਚ ਕਹਿੰਦੇ ਨੇ ਕਿ ਜਿਨ੍ਹਾਂ ਨੇ ਵੀ ਮਨਮਰਜ਼ੀ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ, ਕਾਰਵਾਈ ਦੇ ਵੱਲ ਵਧਾਂਗੇ, ਜਿਨ੍ਹਾਂ ਨੇ ਬੇਸ਼ੱਕ ਉਹ delhi ਦੇ ਵਿੱਚ ਮਨਮਰਜ਼ੀ ਦੀ ਗੱਲ ਕਰ ਗਏ ਜਾਂ punjab ਦੇ ਵਿੱਚ ਮਨਮਰਜ਼ੀ ਦੀ ਗੱਲ ਕਰਕੇ ਗਏ ਨੇ।
ਬਿਲਕੁਲ ਰਾਜਾ ਵੜਿੰਗ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਹਾਈ ਕਮਾਂਡ ਵਿਰੋਧੀ ਉਹਨਾਂ ਲੀਡਰਾਂ ਤੇ ਜਿਹੜੇ ਹਾਈ ਕਮਾਂਡ ਵਿਰੋਧੀ ਲੀਡਰ ਬਿਨਾਂ ਹਾਈ ਕਮਾਂਡ ਦੇ ਫੈਸਲੇ ਤੋਂ ਇਹ ਐਲਾਨ ਕਰ ਰਹੇ ਨੇ ਕਿ ਅਸੀਂ aam aadmi ਪਾਰਟੀ ਨਾਲ ਸਮਝੌਤਾ ਨਹੀਂ ਕਰਨਾ। ਅਗਰ congress ਦੀ ਹਾਈ ਕਮਾਂਡ ਸਮਝੌਤਾ ਕਰ ਲੈਂਦੀ ਹੈ, ਫਿਰ ਕੀ ਰਾਜਾ ਵੜਿੰਗ ਜੀ ਹਾਈ ਕਮਾਂਡ ਵਿਰੋਧੀ ਉਹਨਾਂ ਸਾਰੇ ਲੀਡਰਾਂ ਤੇ ਕਾਰਵਾਈ ਕਰਨਗੇ? ਇਹ ਜੁਰਅਤ ਵਾਲੀ ਗੱਲ ਹੋਊਗੀ। ਮੈਨੂੰ ਲੱਗਦਾ ਨਹੀਂ, ਵੈਸੇ ਤੁਹਾਨੂੰ ਗਗਨਦੀਪ ਜੀ ਦੱਸਾਂ, ਮੇਰੀ ਨਿੱਜੀ ਰਾਏ ਹੈ, ਮੈਨੂੰ ਲੱਗਦਾ ਨਹੀਂ ਹੈ ਕਿ ਰਾਜਾ ਵੜਿੰਗ ਕੋਲੇ ਐਡੀ ਸਿਆਸੀ ਤਾਕਤ ਹੈ ਕਿ ਉਹ ਹਾਈ ਕਮਾਂਡ ਦੇ ਉਹ ਵਿਰੋਧੀ ਲੀਡਰਾਂ ਤੇ ਕਾਰਵਾਈ ਕਰੇ ਜਿਹੜੇ ਵਿਰੋਧੀ ਲੀਡਰ ਕਹਿੰਦੇ ਨੇ ਕਿ ਅਸੀਂ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ। ਮੈਨੂੰ ਨਹੀਂ ਲੱਗਦਾ। ਉਂਝ ਸਵਾਲ ਤਾਂ ਰਾਜਾ ਵੜਿੰਗ ਜੀ ਦੇ ਆਪਣੇ ਕਿਰਦਾਰ ਤੇ ਵੀ ਕਈ ਵਾਰੀ ਖੜੇ ਹੁੰਦੇ ਨੇ ਕਿ ਰਾਜਾ ਵੜਿੰਗ ਜੀ ਵੀ ਚੋਣਾਂ ਤੋਂ ਪਹਿਲਾਂ ਜ਼ਾਬਤੇ ਦੀ ਉਲੰਘਣਾ ਕਰਦੇ ਰਹੇ ਨੇ। ਉਹ ਤਾਂ ਸ਼ਰੇਆਮ ਬਠਿੰਡਾ 'ਚ ਕਹਿੰਦੇ ਰਹੇ ਨੇ ਕਿ ਮਨਪ੍ਰੀਤ badal ਜੀ ਨੂੰ ਹਰਾਓ, ਜਿਹੜੇ congress ਪਾਰਟੀ ਦੇ ਉਸ ਵੇਲੇ ਦੇ ਖਜ਼ਾਨਾ ਮੰਤਰੀ ਸੀ। ਸੋ ਰਾਜਾ ਵੜਿੰਗ ਜੀ ਕਈ ਵਾਰੀ ਗੱਲ ਕਰ ਜਾਂਦੇ ਨੇ ਪਰ ਅਮਲ 'ਚ ਨਹੀਂ ਲਿਆਉਂਦੇ। ਇਹ ਮੈਨੂੰ ਇਸ ਗੱਲ ਦਾ ਨਿੱਜੀ ਤੌਰ ਤੇ ਮੈਨੂੰ ਲੱਗਦਾ ਹੈ। ਹਾਲਾਂਕਿ ਪਾਰਟੀ 'ਚ ਰਾਜਾ ਵੜਿੰਗ ਜੀ ਵਧੀਆ ਸਰਗਰਮ ਨੇ, ਉੱਦਾਂ ਰਾਜਾ ਵੜਿੰਗ ਜੀ ਦੇ ਭਾਸ਼ਣ ਬੜੇ ਚੰਗੇ ਹੁੰਦੇ ਨੇ, ਬੜੇ ਸਵਾਦੀ ਹੁੰਦੇ ਨੇ ਭਾਸ਼ਣ, ਮੈਂ ਕਹਿ ਸਕਦਾ।
ਜੀ dalla ਸਾਹਿਬ, ਬੀਤੇ ਦਿਨਾਂ ਜਦੋਂ ਜਗਰਾਉਂ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਕਰਦੀ ਹੈ congress ਰਾਜਾ ਵੜਿੰਗ ਹੋਣਾ ਦੀ ਅਗਵਾਈ ਦੇ ਹੇਠ, ਉਸ ਸਟੇਜ ਦੇ ਉੱਤੋਂ ਭਾਰਤ ਭੂਸ਼ਣ ਆਸ਼ੂ ਹੋਣਾ ਦਾ ਬਿਆਨ ਹੁੰਦਾ, ਕਹਿੰਦੇ ਕਿ ਜੇ congress ਹਾਈਕਮਾਂਡ ਨੇ ਗੱਠਜੋੜ ਦੇ ਵੱਲ ਵਧਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਆਪਣੀ ਸਿਆਸੀ ਖੁਦਕੁਸ਼ੀ ਦੇ ਬਜਾਏ ਘਰੇ ਬੈਠਣਾ ਪਸੰਦ ਕਰਾਂਗੇ। ਕੀ ਅਜਿਹੇ ਲੀਡਰਾਂ ਨੂੰ congress ਘਰੇ ਬਿਠਾ ਸਕੇਗੀ?
ਦੇਖੋ, ਇਹ ਰਾਜਾ ਵੜਿੰਗ ਜੀ ਦੀ ਤਾਕਤ ਦਾ ਪ੍ਰੀਖਣ ਹੈ ਕਿ ਰਾਜਾ ਵੜਿੰਗ ਜੀ ਅਜਿਹੇ ਕਿਸੇ ਵੀ ਲੀਡਰ ਤੇ ਕਾਰਵਾਈ ਕਰਨ ਦੀ ਹਿੰਮਤ ਕਰ ਸਕਣਗੇ। ਮੈਨੂੰ ਲੱਗਦਾ ਨਹੀਂ ਕਰ ਸਕਣਗੇ। ਮੈਨੂੰ ਲੱਗਦਾ ਨਿੱਜੀ ਤੌਰ ਤੇ ਜੇ ਰਾਜਾ ਵੜਿੰਗ ਜੀ ਕਰ ਦੇਣ, ਫਿਰ ਤਾਂ ਰਾਜਾ ਵੜਿੰਗ ਜੀ ਬਹੁਤ ਆਦਰਸ਼ ਲੀਡਰ ਦੇ ਤੌਰ ਤੇ ਬਣ ਜਾਣਗੇ। ਜਿਸ ਤਰ੍ਹਾਂ ਨਾਲ congress ਪਾਰਟੀ ਦੇ ਇੱਕ ਹੋਰ ਮਹਾਨ ਲੀਡਰ ਨੇ ਕੁਲਬੀਰ ਜੀਰਾ ਜੀ, ਉਹ ਵੀ ਖੁੱਲੇ ਮੰਚਾਂ ਤੋਂ ਅੱਜਕੱਲ ਬਹੁਤ ਵੱਡੇ ਵੱਡੇ ਜਿਹੜੇ ਨੇ ਬਿਆਨ ਦੇ ਰਹੇ ਨੇ, ਔਰ ਕਈ congress ਦੇ ਅਜਿਹੇ ਲੀਡਰ ਵੀ ਨੇ, ਉਹ ਵੀ ਮਹਾਨ ਲੀਡਰ ਨੇ, ਜਿਨ੍ਹਾਂ ਨੇ ਚਿੱਠੀ ਹੋਈ ਲਿਖਤੀ ਪ੍ਰੈਸ ਨੂੰ, ਪ੍ਰੈਸ ਦੇ ਵਿੱਚ ਪ੍ਰੈਸ ਨੋਟ ਹੀ ਜਾਰੀ ਕਰਤਾ navjot Singh sidhu ਜੀ ਦੇ ਖਿਲਾਫ। ਉਹਨਾਂ ਨੂੰ ਚਿੱਠੀ ਲਿਖਣੀ ਚਾਹੀਦੀ ਸੀ ਰਾਜਾ ਵੜਿੰਗ ਜੀ ਨੂੰ ਜਾਂ ਕੇਂਦਰੀ ਲੀਡਰਸ਼ਿਪ ਨੂੰ। ਕੀ ਉਹ ਅਨੁਸ਼ਾਸਨਹੀਨਤਾ ਨਹੀਂ ਹੈ? ਇਹ ਰਾਜਾ ਵੜਿੰਗ ਜੀ ਦੀ ਤਾਕਤ ਤੇ ਹੁਣ ਨਿਰਭਰ ਕਰਦਾ ਵੀ ਕੀ ਰਾਜਾ ਵੜਿੰਗ ਜੀ, ਜਿਹੜੇ ਵੀ ਲੀਡਰ congress ਦੇ ਇਸ ਤਰ੍ਹਾਂ ਦੂਸਰੇ ਲੀਡਰਾਂ ਦੇ ਖਿਲਾਫ ਬਿਆਨ ਦੇ ਰਹੇ ਨੇ, ਕੀ ਰਾਜਾ ਵੜਿੰਗ ਜੀ ਉਹਨਾਂ ਨੂੰ ਰੋਕ ਸਕਣਗੇ, ਸਮਝਾ ਸਕਣਗੇ? ਇਹ ਹੁਣ ਰਾਜਾ ਵੜਿੰਗ ਜੀ ਦੀ ਆਪਣੀ ਤਾਕਤ ਤੇ ਨਿਰਭਰ ਕਰਦਾ ਕਿ ਰਾਜਾ ਵੜਿੰਗ ਜੀ ਕਿੰਨੇ ਕੁ ਤਕੜੇ ਸਟੇਟ ਪ੍ਰੈਜ਼ੀਡੈਂਟ ਦੇ ਪ੍ਰਧਾਨ ਨੇ।
ਜੀ dalla ਸਾਹਿਬ, navjot Singh sidhu ਹੋਣਾ ਦੇ ਪਹੁੰਚਣ ਦੇ ਉੱਤੇ ਵੀ ਸਵਾਲ ਨੇ ਕਿ ਆਖਰਕਾਰ ਇੰਨੇ ਲੰਮੇ ਸਮੇਂ ਬਾਅਦ ਜਦੋਂ congress ਦੀ ਹਾਈਕਮਾਂਡ meeting ਸੱਦ ਰਹੀ, ਕਿਉਂਕਿ ਇਸ ਤੋਂ ਪਹਿਲਾਂ ਵੀ ਮੀਟਿੰਗਾਂ ਹੋਈਆਂ ਨੇ, ਜਿਨ੍ਹਾਂ ਮੀਟਿੰਗਾਂ ਦੇ ਵਿੱਚ ਇਕੱਲੇ
ਮੈਂ ਤੁਹਾਨੂੰ ਦੱਸ ਦਿੰਦਾ ਗਗਨਦੀਪ ਜੀ, ਬਤੌਰ ਪੱਤਰਕਾਰ ਮੇਰੇ ਕੋਲੇ ਜਿਹੜੀ ਜਾਣਕਾਰੀ ਹੈ, ਇਸ ਤੋਂ ਪਹਿਲਾਂ ਵੀ navjot Singh sidhu ਜੀ ਕਈ ਵਾਰ delhi 'ਚ ਆਏ ਨੇ ਪਿਛਲੇ ਸਮਿਆਂ ਦੇ ਵਿੱਚ, ਕਈ ਵਾਰੀ ਹਾਈ ਕਮਾਂਡ ਦੇ ਲੀਡਰਾਂ ਦੇ ਨਾਲ delhi 'ਚ ਜਦੋਂ ਜਦੋਂ ਹਾਈ ਕਮਾਂਡ ਦੇ ਲੀਡਰਾਂ ਨੇ navjot ਜੀ ਨੂੰ ਸੱਦਿਆ, ਕੁਝ ਦਿਨ ਪਹਿਲਾਂ ਵੀ ਉਹਨਾਂ ਨੂੰ ਸੱਦਿਆ ਗਿਆ ਸੀ, ਉਦੋਂ ਵੀ ਉਹ delhi ਹਾਈ ਕਮਾਂਡ ਨੂੰ ਮਿਲ ਕੇ ਆਏ ਨੇ। ਸੋ navjot Singh sidhu ਜੀ ਲਗਾਤਾਰ congress ਦੀ ਹਾਈ ਕਮਾਂਡ ਦੇ ਸੰਪਰਕ 'ਚ ਨੇ, ਪਰ ਅੱਜ ਵੀ navjot Singh sidhu ਜੀ ਨੂੰ ਹਾਈ ਕਮਾਂਡ ਵੱਲੋਂ ਟੈਲੀਫੋਨ ਕਰਕੇ ਸੱਦਿਆ ਗਿਆ ਸੀ, ਜਿਸ ਤਰ੍ਹਾਂ ਦੂਜੇ ਲੀਡਰਾਂ ਨੂੰ ਸੱਦਿਆ ਗਿਆ ਸੀ। ਸੋ ਇਸ ਕਰਕੇ navjot Singh sidhu ਨੇ ਜਿਹੜੇ ਉਹ ਪਾਰਟੀ ਦੇ ਅਨੁਸ਼ਾਸਨ 'ਚ ਰਹਿਣ ਵਾਲੇ ਲੀਡਰ ਨੇ ਔਰ ਹਾਈ ਕਮਾਂਡ ਦੇ ਫੈਸਲੇ ਅੱਗੇ ਸਿਰ ਝੁਕਾਉਣ ਵਾਲੇ ਲੀਡਰ ਨੇ।
ਜੀ dalla ਸਾਹਿਬ, ਬੀਤੇ ਦਿਨਾਂ ਸ਼ੈਰੀ ਰਿਆੜ ਦੇ ਉੱਤੇ ਜਿਹੜੇ navjot Singh sidhu ਦੇ ਕਰੀਬੀ ਨੇ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋ ਜਾਂਦੀ ਹੈ, ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ। ਇਸ ਤੋਂ ਬਾਅਦ ਚਰਚਾਵਾਂ ਸੀ ਕਿ ਜੇਕਰ ਇਸ ਤਰ੍ਹਾਂ ਅਨੁਸ਼ਾਸਨੀ ਕਾਰਵਾਈਆਂ ਹੋਣ ਲੱਗੀਆਂ, ਇਸ ਤਰ੍ਹਾਂ ਦੇ ਨਾਲ ਪਾਰਟੀ ਚੋਂ ਬਾਹਰ ਕੀਤਾ ਜਾਣ ਲੱਗ ਗਿਆ, ਕਿਤੇ ਪੈੜਾ navjot Singh sidhu ਵੱਲ ਨਾ ਵੱਧ ਜਾਣ, ਇਹ ਵੀ ਚਰਚਾਵਾਂ ਨੇ।
ਦੇਖੋ, ਸ਼ੈਰੀ ਰਿਆੜ ਜੀ ਨੂੰ ਸਿਰਫ ਕਾਰਨ ਦੱਸੋ ਨੋਟਿਸ ਭੇਜਿਆ ਗਿਆ ਸੀ ਤੇ ਉਹ ਸ਼ੈਰੀ ਰਿਆੜ ਉਹਨਾਂ ਨੇ ਆਪਣੀ ਵੀਡੀਓ 'ਚ ਦੱਸਤਾ ਸੀਗਾ ਕਿ ਉਹ ਸਾਰੇ ਰੀਜ਼ਨ ਦੱਸਣਗੇ। ਸੋ ਮੈਨੂੰ ਲੱਗਦਾ ਹੈ ਕਿ navjot Singh sidhu ਜੀ ਨੇ ਕਿਸੇ ਤਰ੍ਹਾਂ ਦਾ ਜਦੋਂ ਅਨੁਸ਼ਾਸਨ ਤੋੜਿਆ ਹੀ ਨਹੀਂ, ਜਦੋਂ navjot Singh sidhu, ਦੇਖੋ navjot Singh sidhu ਜੀ ਤਾਂ ਹਾਈ ਕਮਾਂਡ ਪੱਖੀ ਲੀਡਰ ਨੇ, ਕਾਰਵਾਈ ਤਾਂ ਉਹਨਾਂ ਲੀਡਰਾਂ ਤੇ ਬਣਦੀ ਹੈ ਜਿਹੜੇ ਹਾਈ ਕਮਾਂਡ ਵਿਰੋਧੀ ਲੀਡਰ ਨੇ ਕਈ। ਦੇਖੋ, ਇਹ ਬੜੀ ਅਜੀਬ ਜਿਹੀ ਗੱਲ ਹੈ, congress ਦੀ ਆਜ਼ਾਦੀ ਦੇ ਇਤਿਹਾਸ 'ਚ ਮੈਂ ਪਹਿਲੀ ਵਾਰੀ ਵੇਖਿਆ ਜਦੋਂ ਕਈ ਲੀਡਰ ਹਾਈ ਕਮਾਂਡ ਵਿਰੋਧੀ ਹੋ ਗਏ, ਉਹ ਸ਼ਰੇਆਮ ਮੰਚਾਂ ਤੋਂ ਕਹਿੰਦੇ ਨੇ ਕਿ ਅਸੀਂ ਕਿਸੇ ਕੀਮਤ ਤੇ punjab 'ਚ aam aadmi party ਨਾਲ ਸਮਝੌਤਾ ਨਹੀਂ ਕਰਨਾ। ਹੁਣ ਇਹ ਵਕਤ ਦੱਸੂਗਾ ਕਿ congress ਦੀ ਹਾਈ ਕਮਾਂਡ ਉਹਨਾਂ ਅੱਗੇ ਝੁਕ ਜਾਂਦੀ ਹੈ ਜਾਂ ਉਹ congress ਦੀ ਹਾਈ ਕਮਾਂਡ ਅੱਗੇ ਝੁਕ ਜਾਂਦੇ ਨੇ, ਇਹ ਵਕਤ ਦੱਸੂਗਾ।
dalla ਸਾਹਿਬ, ਇਹਦੇ ਵਿਚਕਾਰ ਚਰਚਾ ਇਹ ਵੀ ਬਣੀ ਹੋਈ ਹੈ, ਕਹਿੰਦੇ ਕਿ ਹੋ ਸਕਦਾ navjot Singh sidhu ਹੋਣਾ ਲਈ ਕੋਈ ਖੁਸ਼ਖਬਰੀ ਹਾਈ ਕਮਾਂਡ ਤਿਆਰ ਕਰੀ ਬੈਠੀ ਹੈ, ਹੋ ਸਕਦਾ ਕਿਸੇ ਵੱਡੇ ਜ਼ਿੰਮੇਵਾਰੀ ਨਾਲ punjab ਵਾਪਸ ਪਰਤਣ navjot Singh sidhu.
ਦੇਖੋ, ਇਹਦਾ ਮੇਰੇ ਕੋਲ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਉਂਝ navjot Singh sidhu ਇੱਕ ਵਰਕਰ ਨੇ, ਵਲੰਟੀਅਰ ਨੇ, punjab ਪੱਖੀ ਨੇ, punjab ਦੇ ਮੁੱਦਿਆਂ ਤੇ ਲੜਾਈ ਲੜਦੇ ਨੇ। navjot Singh sidhu worker ਰਹਿ ਕੇ ਵੀ punjab ਲਈ ਸਿਰ ਚੱਕ ਕੇ ਲੜਾਈ ਲੜ ਰਿਹਾ ਔਰ ਮੈਨੂੰ ਲੱਗਦਾ ਇਹ congress ਦੀ ਹਾਈਕਮਾਂਡ ਨੂੰ ਵੀ ਪਤਾ ਹੈ।
ਜੀ, ਬਹੁਤ ਬਹੁਤ ਧੰਨਵਾਦ dalla ਸਾਹਿਬ ਗੱਲਬਾਤ ਕਰਨ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਜ਼ਰੂਰ ਹੈ ਕਿ congress ਹਾਈਕਮਾਨ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ meeting ਸੱਦੀ ਗਈ ਹੈ, ਇਸ meeting ਦੇ ਵਿੱਚ ਇਹ ਤਾਂ ਜ਼ਰੂਰ ਹੈ ਕਿ ਕੁਝ ਵੱਡਾ ਹੋਏਗਾ। ਇਸ meeting ਦੇ ਵਿੱਚ ਵੱਡੇ ਫੈਸਲਿਆਂ ਦੇ ਉੱਤੇ ਮੋਹਰ ਲੱਗੇਗੀ। ਜਿਸ ਤਰ੍ਹਾਂ surinder dalla ਹੋਣਾ ਨੇ ਵੱਡੀ ਗੱਲ ਆਖੀ ਹੈ ਕਿ ਇਸ meeting ਦੇ ਵਿੱਚ ਚਰਚਾ ਮੁੱਖ ਤੌਰ ਤੇ ਗੱਠਜੋੜ ਦੇ ਉੱਤੇ ਹੋਣੀ ਹੈ। ਜੇਕਰ ਗੱਠਜੋੜ ਦੇ ਉੱਤੇ ਚਰਚਾ ਹੁੰਦੀ ਹੈ ਤਾਂ ਸੁਭਾਵਿਕ ਹੈ ਕਿ punjab ਦੇ ਉਹ ਲੀਡਰ ਜਿਹੜੇ ਸਟੇਜਾਂ ਤੋਂ ਖੜ੍ਹ ਕੇ ਬਾਹਾਂ ਖੜੀਆਂ ਕਰਕੇ ਅਜਿਹੇ ਬਿਆਨ ਦੇ ਗਏ ਕਿ ਆਉਣ ਵਾਲੇ ਦਿਨਾਂ 'ਚ ਜੇਕਰ ਸਾਡੀ ਹਾਈਕਮਾਨ ਕਿਸੇ ਤਰੀਕੇ ਦੇ ਨਾਲ aam aadmi party ਦੇ ਨਾਲ, ਖਾਸ ਤੌਰ ਦੇ ਉੱਤੇ ਝੂਠਿਆਂ ਚੋਰਾਂ ਦੇ ਨਾਲ, ਇਸ 'ਚ ਇਹ ਸ਼ਬਦ ਵਰਤੇ ਗਏ ਸੀ ਸਟੇਜਾਂ ਤੋਂ ਖੜ੍ਹ ਕੇ ਕਿ ਜਿਹੜੇ ਝੂਠਿਆਂ ਤੇ ਚੋਰਾਂ ਦੇ ਨਾਲ ਗੱਠਜੋੜ ਕਰਨਗੇ ਤੇ ਅਸੀਂ ਘਰੇ ਰਹਿਣਾ ਮਨਜ਼ੂਰ ਰਹਾਂਗੇ, ਅਸੀਂ ਸਿਆਸੀ ਖੁਦਕੁਸ਼ੀ ਨਹੀਂ ਕਰਾਂਗੇ, ਅਸੀਂ ਸਿਆਸੀ ਕਤਲ ਕਰਾਉਣ ਦੇ ਵਿੱਚ ਖੁਸ਼ ਨਹੀਂ ਹਾਂ। ਇਸ ਤਰ੍ਹਾਂ ਦੇ ਬਿਆਨ ਭਰਤ ਭੂਸ਼ਣ ਆਸ਼ੂ ਹੋਣੀ ਸਟੇਜ ਦੇ ਉੱਤੋਂ ਦੇ ਦਿੰਦੇ ਨੇ। ਇਸ ਤਰ੍ਹਾਂ ਦੇ ਸੇਮ ਬਿਆਨ ਜਗਰਾਉਂ ਦੀ ਸਟੇਜ ਦੇ ਉੱਤੋਂ ਕਈ ਵੱਡੇ ਮੰਤਰੀ ਦੇ ਜਾਂਦੇ ਨੇ ਕਿ ਅਸੀਂ ਕਿਸੇ ਗੱਠਜੋੜ ਦੀ ਸਥਿਤੀ ਦੇ ਵਿੱਚ ਨਹੀਂ ਹਾਂ, ਅਸੀਂ ਕਿਸੇ ਕਿਸਮ ਦਾ ਗੱਠਜੋੜ ਨਹੀਂ ਕਰਾਂਗੇ। ਗੱਠਜੋੜ ਨੂੰ ਲੈ ਕੇ ਚਰਚਾਵਾਂ ਬਣੀਆਂ ਹੋਈਆਂ ਨੇ। ਜ਼ਰੂਰ ਹੈ ਕਿ ਗੱਠਜੋੜ ਦੇ ਉੱਤੇ ਮੋਹਰ ਲੱਗੇਗੀ ਤੇ ਮੋਹਰ punjab ਦੇ ਵਿੱਚ ਕਿੰਨੀਆਂ ਸੀਟਾਂ ਦੇ ਉੱਤੇ ਲੱਗਦੀ ਹੈ, ਇਹ ਸਿਰਫ ਫੈਸਲਾ ਆਉਣਾ ਬਾਕੀ ਹੈ। ਸਾਡੇ ਸੂਤਰਾਂ ਮੁਤਾਬਕ ਇਹ ਜੋ ਖਲਬਲੀ aam aadmi party ਦੇ ਵਿੱਚ ਵੀ ਚੱਲ ਰਹੀ ਹੈ, ਕਿਉਂਕਿ aam aadmi party ਦੀ ਲੀਡਰਸ਼ਿਪ ਜੋ punjab ਦੀ ਹੈ ਤੇ ਜੋ delhi ਦੀ ਹੈ, ਉਹਨਾਂ ਦੇ ਵਿੱਚ ਜੋ ਚਰਚਾ ਹੁੰਦੀ ਹੈ, ਸੂਤਰ ਦੱਸ ਰਹੇ ਨੇ ਕਿ ਉਹ ਵੀ ਕਹਿ ਰਹੇ ਨੇ ਕਿ punjab 'ਚ congress ਨਾਲ ਗੱਠਜੋੜ ਨਾ ਕੀਤਾ ਜਾਵੇ, ਇਸ ਦਾ ਨੁਕਸਾਨ aam aadmi party ਨੂੰ ਹੋਏਗਾ।